ਗੋਲੀ ਲੱਗੀ ਸੀ। ਅੱਜ ਉਸ ਦੀ ਜਦੋਂ ਮ੍ਰਿਤਕ ਦੇਹ ਨੂੰ ਪਿੰਡ ਚਹਿਲ ਦੇ ਵਿੱਚ ਲਿਆਂਦਾ ਗਿਆ ਤੇ ਉੱਥੇ ਮੌਜੂਦ ਲੋਕਾਂ ਵੱਲੋਂ ਜਦੋਂ ਉਸ ਦੀ ਮਾਂ ਨੂੰ ਵੇਖਿਆ ਗਿਆ ਤੇ ਹਰ ਇੱਕ ਦੀ ਅੱਖ ਦੇ ਵਿੱਚੋਂ ਹੰਝੂ ਨਿਕਲ ਆਏ, ਕਿਉਂਕਿ ਬੜੇ ਚਾਵਾਂ ਦੇ ਨਾਲ ਬੜੀਆਂ ਅਰਦਾਸਾਂ ਬੇਨਤੀਆਂ ਕਰਕੇ ਪੁੱਤ ਦੇ ਲਈ ਨੌਕਰੀ ਮੰਗਦੀ ਸੀ ਉਹ ਮਾਂ, ਤੇ 2 ਸਾਲਾਂ ਬਾਅਦ ਅੱਜ ਉਸ ਦਾ ਪੁੱਤ ਜਿਹੜਾ ਅੱਗੇ ਜਦੋਂ ਛੁੱਟੀ ਕੱਟਣ ਆਉਂਦਾ ਸੀ, ਹੱਸਦਾ ਵਸਦਾ, ਖੁਸ਼ੀ ਦੇ ਵਿੱਚ ਸਾਰਾ ਪਰਿਵਾਰ ਖੁਸ਼ ਹੁੰਦਾ ਸੀ, ਜਦੋਂ ਅੱਜ ਉਸ ਦੀ ਮ੍ਰਿਤਕ ਦੇਹ ਉਸ ਦੇ ਜੱਦੀ ਘਰ ਪਿੰਡ ਚਹਿਲ ਦੇ ਵਿੱਚ ਪਹੁੰਚੀ ਤੇ ਉੱਥੇ ਹਰ ਇੱਕ ਜਿਹੜੀ ਅੱਖ ਦੇ ਵਿੱਚੋਂ ਹੰਝੂ ਨਹੀਂ ਰੁਕ ਸਕਿਆ। ਆਮ ਆਦਮੀ ਪਾਰਟੀ ਦੇ ਕਈ ਵੱਡੇ ਲੀਡਰ ਉੱਥੇ ਪਹੁੰਚੇ ਸੀ, ਪਰ ਲੋਕਾਂ ਨੇ ਉਹਨਾਂ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ। ਭਾਜਪਾ ਦੇ ਲੀਡਰ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਸੀ ਕਿ ਦੇਸ਼ ਦੀ ਜਿਹੜੀ ਪਾਕਿਸਤਾਨ ਦੇ ਨਾਲ ਜੰਗ ਲੱਗੀ ਆ, ਉੱਥੇ ਉਸ ਦੀ ਹਮਾਇਤ ਕੀਤੀ ਜਾਂਦੀ ਸੀ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਵੇਖ ਰਹੇ ਹੋ ਮਾਵਾਂ ਦੇ ਪੁੱਤ ਜਿਨ੍ਹਾਂ ਦੀਆਂ ਲਾਸ਼ਾਂ ਘਰ ਦੇ ਵਿੱਚ ਆਉਂਦੀਆਂ ਤੇ ਮਾਵਾਂ ਕਿਸ ਤਰ੍ਹਾਂ ਦੇ ਨਾਲ ਵਿਰਲਾਪ ਕਰਦੀਆਂ ਨੇ, ਉਹ ਝੱਲੀਆਂ ਨਹੀਂ ਜਾਂਦੀਆਂ। ਭਾਵੇਂ ਉਹ ਇਧਰਲੇ ਪੰਜਾਬ ਦੇ ਲੋਕ ਹੋਣ, ਚਾਹੇ ਉਹ ਪਾਕਿਸਤਾਨ ਦੇ ਲੋਕ ਹੋਣ, ਜੰਗ ਬਰਬਾਦੀ ਦਾ ਇੱਕ ਜਿਹੜਾ ਸੰਕੇਤ ਮੰਨਿਆ ਜਾਂਦਾ, ਬਰਬਾਦੀ ਹੁੰਦੀ ਹੈ ਜੰਗ ਦੇ ਵਿੱਚ। ਤੇ ਜਿਹੜੇ ਹਾਕਮ ਇਸ ਜੰਗਾਂ ਨੂੰ ਕਰਾਉਂਦੇ ਆ, ਉਹ ਆਪਣੇ ਆਪ ਨੂੰ ਮਹਿਫੂਜ਼ ਸਮਝਦੇ ਆ। ਉਹਨਾਂ ਦੇ ਪਰਿਵਾਰ ਵੀ ਵਿਦੇਸ਼ਾਂ ਨੂੰ ਚਲੇ ਜਾਂਦੇ ਆ ਜਦੋਂ ਕੋਈ ਜੰਗ ਲੱਗਦੀ ਆ, ਤੇ ਇਸ ਦਾ ਜਿਹੜਾ ਇਸ ਦਾ ਨਤੀਜਾ ਉਹ ਜਾਂ ਤਾਂ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਤੇ ਜਾਂ ਜਿਹੜੇ ਆਮ ਲੋਕਾਂ ਦੇ ਧੀਆਂ ਪੁੱਤ ਬਾਰਡਰਾਂ ਦੇ ਉੱਤੇ ਖੜੇ ਆ, ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਖਮਿਆਜਾ ਭੁਗਤਣਾ ਪੈਂਦਾ। ਤੁਸੀਂ ਵੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ, ਉਸ ਮੁੰਡੇ ਦੀ ਮਾਂ ਜਿਹੜੀ ਆਪਣੇ ਪੁੱਤ ਨੂੰ ਬੜੇ ਚਾਵਾਂ ਦੇ ਨਾਲ ਜਿਸਨੇ ਤੋਰਿਆ ਸੀ, ਅੱਜ ਉਸ ਦੀ ਮ੍ਰਿਤਕ ਦੇਹ ਨੂੰ ਵੇਖ ਕੇ ਕਿਸ ਤਰੀਕੇ ਦੇ ਨਾਲ ਬੇਹੋਸ਼ ਹੋ ਕੇ ਡਿੱਗ ਪਈ ਉਸ ਦੀ ਮਾਂ। ਤੁਸੀਂ ਸਮਝ ਸਕਦੇ ਹੋ ਉਸ ਦਾ ਦਰਦ। ਹਾਲਾਂਕਿ ਜਿਹੜੇ ਉੱਥੇ ਪ੍ਰਸ਼ਾਸਨ ਦੇ ਜਿਹੜੇ ਲੋਕ ਆਏ ਸੀ, ਉਹਨਾਂ ਵੱਲੋਂ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਜਿਸ ਤਰੀਕੇ ਦੇ ਨਾਲ ਐਡਾ ਵੱਡਾ ਦਰਦ ਸੀ ਇਸ ਲੋਕਾਂ ਦੇ ਉੱਤੇ, ਜਿਹੜਾ ਇਹ ਦੁੱਖ ਜਿਹੜਾ ਐਡਾ ਵੱਡਾ ਬੀਤਿਆ, ਉਸ ਨੂੰ ਜਿਹੜਾ ਸਮਝਣਾ ਉਹ ਆਮ ਲੋਕ ਨਹੀਂ ਸਮਝ ਸਕਦੇ, ਕਿਉਂਕਿ ਜਿਸ ਦੇ ਘਰੇ ਅੱਗ ਲੱਗੀ ਹੁੰਦੀ ਹੈ, ਉਹੀ ਇਸ ਚੀਜ਼ ਨੂੰ ਸਮਝ ਸਕਦਾ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮ੍ਰਿਤਕ ਜਿਹੜਾ ਨੌਜਵਾਨ ਆ, ਉਸ ਦਾ ਪਰਿਵਾਰ ਵਿਰਲਾਪ ਕਰ ਰਿਹਾ। ਜਦੋਂ ਉਸ ਦੀ ਬਾਡੀ ਨੂੰ ਬਾਹਰ ਕੱਢਿਆ ਗਿਆ, ਹਰ ਇੱਕ ਦੀ ਅੱਖ ਦੇ ਵਿੱਚ ਹੰਝੂ ਆ, ਉਸ ਦੀ ਮਾਂ ਦਾ ਬੇਹਾਲ ਆ। ਤੁਹਾਨੂੰ ਦੱਸ ਦਿੰਦੇ ਆ ਕਿ ਇਸ ਮੁੰਡੇ ਦਾ ਜਿਹੜਾ ਛੋਟਾ ਭਰਾ, ਉਹ ਵੀ ਅਗਨੀਵੀਰ ਭਰਤੀ ਹੋਇਆ ਅਗਸਤ ਦੇ ਵਿੱਚ, ਉਸਨੇ ਵੀ ਟ੍ਰੇਨਿੰਗ ਦੇ ਲਈ ਜਾਣਾ ਹੈ। ਦੋਵੇਂ ਭਰਾ ਭਾਰਤ ਦੀ ਸੇਵਾ ਦੇ ਲਈ, ਭਾਰਤੀ ਫੌਜ ਦੀ ਸੇਵਾ ਦੇ ਵਿੱਚ ਹਾਜ਼ਰ ਸਨ। ਇੱਕ ਭਰਾ ਪਹਿਲਾਂ ਹੀ ਉੱਥੇ ਜਿਹੜਾ ਡਿਊਟੀ ਦੇ ਰਿਹਾ ਸੀ ਤੇ ਦੂਸਰੇ ਭਰਾ ਨੇ ਜਾਣਾ ਸੀ। ਹੁਣ ਕਿਸ ਤਰੀਕੇ ਦੇ ਨਾਲ, ਕਿੱਡੇ ਦਿਲ ਦੇ ਨਾਲ ਦੂਸਰੇ ਜਿਹੜਾ ਉਸ ਦਾ ਬੱਚਾ ਉਸ ਨੂੰ ਤੋਰੇਗੀ, ਕਿਉਂਕਿ ਘਰੋਂ ਬਹੁਤ ਵਧੀਆ ਹੱਸਦਾ ਵਸਦਾ ਇਹ ਮੁੰਡਾ ਗਿਆ ਸੀ, ਪਰ ਉਸ ਦੀ ਜਿਹੜੀ ਮ੍ਰਿਤਕ ਦੇਹ ਆ, ਉਹ ਘਰ ਵਿੱਚ ਵਾਪਸ ਆਈ ਆ। ਤੁਸੀਂ ਵੇਖ ਸਕਦੇ ਹੋ ਜਦੋਂ ਇਹ ਜਿਹੜਾ ਘਰ ਆ, ਇਹ ਉਸ ਮੁੰਡੇ ਨੇ ਭਰਤੀ ਹੋਣ ਤੋਂ ਬਾਅਦ ਆਪਣੀ ਕਮਾਈ ਦੇ ਨਾਲ ਪਾਇਆ ਸੀ, ਕਿਉਂਕਿ ਦਰਮਿਆਨੇ ਘਰ ਦੇ ਨਾਲ ਸੰਬੰਧਿਤ ਸੀ ਇਹ ਨੌਜਵਾਨ ਮੁੰਡਾ, ਤੇ ਉਸ ਦੀ ਕਮਾਈ ਦੇ ਨਾਲ ਪਾਏ ਹੋਏ ਘਰ ਦੇ ਵਿੱਚ ਉਸ ਨੂੰ ਰਹਿਣਾ ਨਸੀਬ ਨਹੀਂ ਹੋਇਆ। ਉਸ ਦੇ ਜਿਹੜੀ ਮ੍ਰਿਤਕ ਦੇਹ ਜਦੋਂ ਇਸ ਘਰ ਦੇ ਵਿੱਚ ਆਈ ਤੇ ਹਰ ਇੱਕ ਦੀ ਅੱਖ ਦੇ ਵਿੱਚੋਂ ਹੰਝੂ ਸੀ, ਚਾਹੇ ਉਸ ਦੇ ਰਿਸ਼ਤੇਦਾਰ ਸੀ, ਚਾਹੇ ਉਸ ਦੇ ਆਂਢ ਗੁਆਂਢ ਦੇ ਲੋਕ ਸੀ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਧਾਹਾਂ ਨਿਕਲ ਗਈਆਂ ਉਸ ਦਾ ਮ੍ਰਿਤਕ ਜਿਹੜਾ ਸਰੀਰ ਵੇਖ ਕੇ, ਕਿਉਂਕਿ ਮੁੰਡੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ। ਪਰ ਜਿਹੜੀ ਅਗਨੀਵੀਰ ਜਿਹੜੀ ਇੱਕ ਨਵੀਂ ਭਰਤੀ ਸ਼ੁਰੂ ਹੋਈ ਆ, ਉਸ ਦੇ ਵਿੱਚ ਇਹ ਭਰਤੀ ਹੋਇਆ ਸੀ ਨੌਜਵਾਨ। ਤੇ ਸਭ ਤੋਂ ਵੱਡੀ ਗੱਲ ਪਰਿਵਾਰ।